ਅੱਜ ਤੋਂ 40 ਸਾਲ ਪਹਿਲਾਂ ਇਸੇ ਹੀ ਵੇੜੇ ਦੇ ਵਿੱਚ ਖਲੋ ਕੇ ਆਪਣੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖਲੋ ਕੇ ਜਿਹੜੇ ਪ੍ਰਣ ਕੀਤੇ ਸੀ ਜਿਹੜੇ ਉਹਨਾਂ ਦੇ ਉਸ ਸਮੇਂ ਦੇ ਮਤੇ ਸੀ ਉਹਨਾਂ ਦੀ ਰੋਸ਼ਨੀ ਦੇ ਵਿੱਚ ਜਿਹੜਾ ਅਗਲਾ ਅੱਜ 40 ਸਾਲਾਂ ਬਾਅਦ ਸਾਡਾ ਅਗਲਾ ਆਉਣ ਵਾਲਾ ਸੰਘਰਸ਼ ਆ ਉਹਦੇ ਬਾਰੇ ਐਲਾਨ ਕਰਨ ਦੇ ਲਈ ਮੈਂ ਤੁਹਾਡੇ ਸੰਗਤ ਔਰ ਗੁਰੂ ਤੋਂ ਇਜਾਜ਼ਤ ਮੰਗਦਾ ਹਾਂ ਜੇ ਇਜਾਜ਼ਤ ਹੋਵੇ ਤੇ ਸੰਗਤ ਦੇ ਰੂਪ ਦੇ ਵਿੱਚ ਕੋਈ ਇੱਕ ਸਿੰਘ ਜਕਾਰੇ ਦੇ ਰੂਪ ਦੇ ਵਿੱਚ ਮੈਨੂੰ ਇਜਾਜ਼ਤ ਦੇਵੇ ਪੰਜ ਮਿੰਟ ਲਈ ਹਾਂ ਅਕਾਲ ਸਹਾਇ ਅਕਾਲ ਤਖਤ ਸਾਬ ਸ੍ਰੀ ਅਮਰitsar ਸਾਹਿਬ 26 ਜਨਵਰੀ 2026 13 ਮਾਰਗ ਨਾਨਕ ਸਾਹਿਬ ਸੰਮਤ 557 ਸਾਂਝੇ ਫੈਸਲੇ ਸਵੈ ਨਿਰਨੇ ਅਤੇ ਪ੍ਰਭੂ ਸਤਾ ਲਈ ਵਚਨ ਹਣ ਹੁਕਮ ਹੋਆ ਮਿਹਰਬਾਨ ਦਾ ਪੈ ਕੋਏ ਨੱਕੇ ਰਜਾਵ ਦਾ ਸਭ ਸੁਖਾਲੀ ਵੁੱਠੀਆਂ ਇਹ ਹੋਵਾ ਹਲੇਮੀ ਰਾਜਿਓ ਗੁਰੂ ਗ੍ਰੰਥ ਸਾਹਿਬਹਾਰਾ ਸੱਚੇ ਪਾਤਸ਼ਾਹ ਦੇ ਇਹਨਾਂ ਹੁਕਮਾਂ ਦੇ ਨਾਲ ਅੱਜ ਦਾ ਜੋ ਸਾਂਝਾ ਮਤਾ ਆ ਉਹਦੀ ਭੂਮਿਕਾ ਦੇ ਰੂਪ ਦੇ ਵਿੱਚ ਮੈਂ ਆਪ ਜੀ ਦੇ ਸਾਹਮਣੇ ਰੱਖਣ ਲੱਗਾ ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਖਾਲਸਾ ਪੰਥ ਦੀ ਪਵਿੱਤਰ ਤੇ ਰਵਾਇਤੀ ਸ਼ਾਨ ਵਿੱਚ ਨਵੀਂ ਰੂਪਕਣ ਲਈ ਸਿੱਖਾਂ ਦੀ ਨਿਆਰੀ ਤੇ ਬਲੱਖਣ ਹੋਣ ਹਸਤੀ ਤੇ ਪਛਾਣ ਦੀ ਰਾਖੀ ਲਈ ਖਾਲਸਾ ਪੰਥ ਦੇ ਸਵੈ ਸਿੱਧ ਪਾਤਸ਼ਾਹੀ ਦਾਅਵੇ ਦੀ ਪ੍ਰੋੜਤਾ ਕਰਦਿਆਂ ਅਤੇ ਦੁਨੀਆ ਭਰ ਦੇ ਪੰਥਕ ਜਥੇਬੰਦੀਆਂ ਨਾਲ ਮਿਲ ਕੇ ਐਸਾ ਮਾਹੌਲ ਬਣਾਉਣ ਲਈ ਜਿਸ ਵਿੱਚ ਪੰਥਕ ਆਸ਼ੇ, ਅਸੂਲਾਂ, ਉਦੇਸ਼ਾਂ ਤੇ ਉਮੰਗਾਂ ਦਾ ਆਦਰ ਹੋਵੇ ਅਤੇ ਉਹਨਾਂ ਨੂੰ ਵਧਣ ਫੁੱਲਣ ਦਾ ਮੌਕਾ ਮਿਲੇ ਆਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸਨਮੁਖ ਇਸ ਸਭਾ ਚਾਰ ਆਜ਼ਾਦ ਪਸੰਦ ਸਿੱਖ ਜਥੇਬੰਦੀਆਂ ਦਲ ਖਾਲਸਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪੰਚ ਪ੍ਰਧਾਨ ਜਥਾ ਅਤੇ ਭਾਈ ਜਗਤਾਰ ਸਿੰਘ ਹਵਾਰਾ ਜਥਾ ਦੇ ਸੱਦੇ ਉੱਤੇ 40ਵੇਂ ਸਰਬੱਤ ਖਾਲਸਾ ਯਾਦਗਰੀ ਦਿਹਾੜਾ ਮਨਾਉਣ ਲਈ ਇਕੱਠੇ ਹੋ ਕੇ ਸਾਂਝੇ ਫੈਸਲੇ ਸਵੈ ਨਿਰਣੇ ਅਤੇ ਪ੍ਰਭੂ ਸਤਾ ਲਈ ਯਤਨ ਕਰਨ ਦਾ ਸਮੁੱਚੇ ਖਾਲਸਾ ਪੰਥ ਅਤੇ ਗੁਰ ਸੰਗਤ ਦੇ ਨਾਲ ਵਚਨ ਕਰਦੀ ਹੈ 40 ਸਾਲ ਪਹਿਲਾਂ ਹੋਏ ਸਰਬੱਤ ਖਾਲਸਾ ਦੀ ਯਾਦ ਵਿੱਚ ਜੋ ਗੁਰੂ ਕਾਲ ਸਾਹਿਬ ਪੰਥ ਦੀ ਸਾਂਝੀ ਵਿਚਾਰ ਵਟਾਂਦਰੇ ਦੀ ਰਵਾਇਤੀ ਪਰੰਪਰਾ ਉੱਤੇ ਪਰਖੀ ਹੋਈ ਸੰਸਥਾ ਹੈ ਅਤੇ ਆਉਣ ਵਾਲੀਆਂ ਪੀੜ੍ਹੀਆਂ ਪ੍ਰਤੀ ਆਪਣੀ ਜ਼ਿੰਮੇਵਾਰੀ ਨੂੰ ਸਮਝਦਿਆਂ ਇਹ ਸਭਾ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦੀ ਰੌਸ਼ਨੀ ਵਿੱਚ ਗੁਰਮਤਿ ਪਰੰਪਰਾ ਦੇ ਰਾਹ ਚੱਲਦੇ ਹੋਏ ਅਸੂਲਾਂ ਤੇ ਖਾਲਸਾਈ ਜਾਪਦੇ ਵਾਲੇ ਸੰਘਰਸ਼ ਤੇ ਕਮੰਤਰੀ ਪੱਦਰ ਦੀ ਮੁਹਿਮ ਨਾਲ ਆਪਣੇ ਵਚਨਬੱਧਤਾ ਦੁਹਰਾਉਂਦਾ ਹੈ ਇਹ ਪੰਥਕ ਸਭਾ ਸਰਬੱਤ ਖਾਲਸਾ ਅਤੇ ਗੁਰਮਤੇ ਨੂੰ ਗੁਰੂ ਖਾਲਸਾ ਪੰਥ ਦੀ ਸਾਂਝੇ ਫੈਸਲੇ ਰਹਿਨਮਾਈ ਅਤੇ ਜਵਾਬਦੇਹੀ ਲਈ ਪ੍ਰਮੁੱਖ ਅਤੇ ਸਦੀਵੀ ਸੰਸਥਾ ਮੰਨਦਾ ਹੈ। ਇਹ ਸਭਾ 29 ਅਪ੍ਰੈਲ 1986 ਦੇ ਐਲਾਨ ਤੋਂ ਸਿੱਖਿਆ ਤੇ ਸੇਧ ਲੈਂਦਿਆਂ ਜਿਸ ਇੰਡੀਅਨ ਸਟੇਟ ਵੱਲੋਂ ਕੀਤੇ ਜ਼ਬਰਦਸਤ ਜਵਾਬ ਵਜੋਂ ਗੁਰਮਤ ਅਧਾਰਿਤ ਰਾਧਾ ਐਲਾਨ ਕੀਤਾ ਗਿਆ ਸੀ। ਜਸ ਦੀ ਦ੍ਰਿਸ਼ਟੀ ਪੰਥ ਕੀ ਜੀਤ ਤੇ ਸਰਬਤ ਖਾਲਸਾ ਦਾ ਭਲਾ ਸਮਾਜਿਕ ਸਮਾਨਤਾ ਧਾਰਮਿਕ ਆਜ਼ਾਦੀ ਦੀ ਰੱਖਿਆ ਸਵੈ ਨਿਰਨੇ ਅਤੇ ਮਨੁੱਖੀ ਅਧਿਕਾਰਾਂ ਦੇ ਮਿਆਰਾਂ ਤਹਿਤ ਪੰਥਕ ਇਕਤਾ ਦੇ ਨਾਲ ਸਾਂਝੇ ਫੈਸਲੇ ਤੱਕ ਲੈ ਜਾਂਦੇ ਹੈ ਇਹ ਸਭਾ ਗੁਰੂ ਖਾਲਸਾ ਪੰਥ ਦੇ ਨਿਆਰੇ ਧਾਰਮਿਕ ਸੱਭਿਆਚਾਰਕ ਅਤੇ ਰਾਜਨੀਤਿਕ ਸਰੂਪ ਨੂੰ ਮੰਨਦੀ ਹੈ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਤੀਰਥ ਪੰਥ ਤੀਸਰ ਪੰਥ ਥਾਪਣ ਦੇ ਸੱਦੇ ਨੂੰ ਹਰ ਸਵੇਰ ਤੇ ਸ਼ਾਮ ਨਿੱਜੀ ਤੇ ਸੰਗਤੀ ਅਰਦਾਸ ਵਿੱਚ ਉਚਾਰਨ ਹੋਣ ਵਾਲੇ ਰਾਜ ਕਰੇਗਾ ਖਾਲਸਾ ਦੇ ਦੌਰੇ ਨੂੰ ਬੇਗੰਪੁਰਾ ਹਲੇ ਮੀ ਰਾਜ ਦੀ ਨਿਆਈ ਸਮਾਜ ਤੇ ਰਾਜ ਦੇ ਆਦਰਸ਼ ਨੂੰ ਅਤੇ ਬਾਣੀ ਬਾਣੇ ਦੀ ਰਹਿਤ ਤੇ ਦੇ ਅਸੂਲ ਨੂੰ ਦ੍ਰਿੜ ਕਰਦੇ ਹੈ ਇਹ ਸਭਾ ਪੂਰੇ ਵਿਸ਼ਵਾਸ ਤੇ ਵਚਨਬੱਧਤਾ ਨਾਲ ਬਿਆਨ ਕਰਦੀ ਹੈ ਕਿ ਸਿੱਖ ਸੰਘਰਸ਼ ਖਾਸ ਕਰਕੇ 1978 ਅਤੇ 1984 ਤੋਂ ਬਾਅਦ ਸ਼ਬਦ ਗੁਰੂ ਦੇ ਮੁੱਢਲੇ ਸਿੱਖ ਅਸੂਲ ਦੇ ਰੱਖਿਆ ਦਾ ਵਿਲੱਖਣ ਸੰਗਰਾਮ ਹੈ ਅਤੇ ਸ਼ਬਦ ਗੁਰੂ ਦੇ ਦੋਖੀ ਦੇਹਧਾਰੀ ਡੰਮ ਦੇ ਵਿਰੁੱਧ ਹਰ ਮੁਹਾਜ ਤੇ ਸੰਗਰਾਮ ਦਾ ਅਹਿਦ ਕਰਦੀ ਹੈ ਇਹ ਸਭਾ ਇਸ ਗੱਲ ਤੋਂ ਸੁਚੇਤ ਹੈ ਕਿ ਖੇਤਰੀ ਤੇ ਕਮਾਂਤਰੀ ਪੱਧਰ ਉੱਤੇ ਸਿੱਖਾਂ ਤੇ ਲਗਾਤਾਰ ਦਬਾਅ ਵਧ ਰਹੇ ਹਨ ਜਿਸ ਤਹਿਤ ਕਾਨੂੰਨੀ ਪ੍ਰਸ਼ਾਸਕਿਕ ਸਮਾਜਿਕ ਸੱਭਿਆਚਾਰਕ ਆਰਥਿਕ ਅਤੇ ਜ਼ਬਰ ਦੇ ਹੋਰ ਢੰਗ ਤਰੀਕੇ ਜਿਵੇਂ ਮਨੁੱਖੀ ਅਧਿਕਾਰਾਂ ਦੇ ਉਲੰਘਣਾ ਗੈਰ ਨਿਆਂਕ ਕਤਲ ਗੈਰ ਕਾਨੂੰਨੀ ਕੈਦਾਂ ਵਿਦੇਸ਼ਾਂ ਵਿੱਚ ਜ਼ਬਰ ਸਾਡੇ ਸਮਾਜਿਕ ਅਤੇ ਧਾਰਮਿਕ ਮਾਮਲਿਆਂ ਵਿੱਚ ਸਿੱਧਾ ਦਖਲ ਸੱਭਿਆਚਾਰ ਨੂੰ ਕਮਜ਼ੋਰ ਕਰਨਾ ਅਤੇ ਪੰਜਾਬ ਵਿੱਚ ਵਸੋਂ ਤਬਦੀਲੀ ਦੀ ਵਿਉਂਤ ਨਾਲ ਨਾ ਪੱਕੀ ਤਬਦੀਲੀ ਰਾਹੀਂ ਥੋਪਿਆ ਜਾ ਰਿਹਾ ਸੱਭਿਆਚਾਰ ਵਿਗਾੜ ਇਹ ਸਭ ਸਾਡੀ ਨਿਆਰੀ ਤੇ ਵਿਲੱਖਣ ਪਛਾਣ ਨੂੰ ਛੁਟਿਆਉਣ ਸੰਸਥਾਵਾਂ ਨੂੰ ਕਮਜ਼ੋਰ ਕਰਨ ਅਤੇ ਸਾਂਝੇ ਫੈਸਲਿਆਂ ਦੇ ਰਸਤੇ ਨੂੰ ਰੋਕਣ ਲਈ ਹਨ ਇਹ ਸਭਾ ਇਸ ਗੱਲ ਨੂੰ ਸਮਝਦੀ ਹੈ ਕਿ ਪੰਥਕ عقیدਿਆਂ ਅਤੇ ਸਿੱਖਾਂ ਦੀ ਕੇਂਦਰੀ ਧਰਤੀ ਪੰਜਾਬ ਪ੍ਰਤੀ ਇੰਡੀਅਨ ਸਟੇਟ ਦੀ ਵਸਤੇਵਾਦੀ ਨੀਤੀ ਅਤੇ ਸੋਚ ਹੈ ਇਸੇ ਲਈ ਇੰਡੀਅਨ ਸਟੇਟ ਪੰਥ ਪੰਜਾਬ ਦੇ ਮਸਲੇ ਨੂੰ ਰਾਜਨੀਤਿਕ ਮਸਲਾ ਮੰਨਣ ਦੀ ਥਾਂ ਕਾਨੂੰਨ ਵਿਵਸਥਾ ਦਾ ਅੰਦਰੋਨੀ ਮਾਮਲਾ ਮੰਨਦਾ ਹੈ ਇੰਡੀਅਨ ਸਟੇਟ ਸਿੱਖ ਧਾਰਮਿਕ ਸੰਸਥਾਵਾਂ ਤੇ ਜਥੇਬੰਦੀਆਂ ਵਿੱਚ ਸਿੱਧੀ ਦਖਲਅੰਦਾਜ਼ੀ ਕਰਕੇ ਸਿੱਧਾ ਕਲਵਾ ਪਾਉਣ ਦਾ ਯਤਨ ਕਰਦਾ ਹੈ ਅਤੇ ਸਾਡੀ ਜ਼ਮੀਨ ਸਾਡੇ ਪਾਣੀ ਤੇ ਹੋਰ ਸਰੋਤਾਂ ਨੂੰ ਹੜੱਪ ਕੇ ਅੱਜ ਵੀ ਲੁੱਟਦਾ ਜਾ ਰਿਹਾ ਹੈ ਇਹ ਸਭਾ ਇਸ ਗੱਲ ਵੱਲ ਖਾਸ ਧਿਆਨ ਦਿੰਦੀ ਹੈ ਕਿ ਵਿਸ਼ਵ ਮਾਹੌਲ ਵਿੱਚ ਅਸੂਲਾਂ ਦੀ ਥਾਂ ਤਾਕਤ ਦੀ ਪ੍ਰਧਾਨਤਾ ਵੱਧ ਰਹੀ ਹੈ। ਨਿਯਮ ਆਧਾਰਿਤ ਵਿਸ਼ਵ ਵਿਵਸਥਾ, ਮਨੁੱਖੀ ਅਧਿਕਾਰ ਅਤੇ ਮੂਲ ਆਜ਼ਾਦੀਆਂ ਜਿਨ੍ਹਾਂ ਨੂੰ ਆਮ ਤੌਰ 'ਤੇ ਸੁਰੱਖਿਆਤ ਮੰਨਿਆ ਜਾਂਦਾ ਹੈ, ਕਈ ਖੇਤਰਾਂ ਵਿੱਚ ਦਬਾਹੇ ਹੇਠ ਹਨ ਅਤੇ ਨਵੇਂ ਵਿਸ਼ਵ ਨਿظام ਦੇ ਉਭਾਰ ਵਿੱਚ ਸਿੱਖ ਤੇ ਪੰਜਾਬ ਸਿੱਖ ਤੇ ਪੰਜਾਬ ਹੁਣ ਭਾਰਤ, ਪਾਕਿਸਤਾਨ ਅਤੇ ਚੀਨ ਤਿੰਨ ਪ੍ਰਮਾਣੂ ਤਾਕਤਾਂ ਦੇ ਵਿਚਕਾਰ ਫਸੇ ਹੋਏ ਹਨ। ਇਸ ਸਬਾਤ ਦੁਹਰਾਉਂਦੇ ਹੈ ਕਿ ਸਵੈ ਨਿਰਣੇ ਦਾ ਅਸੂਲ ਜੋ ਇਤਿਹਾਸਕ ਤੌਰ ਉਤੇ ਖਾਲਸੇ ਦੀ ਰਾਜਨੀਤਿਕ ਵਿਧਾਨ ਵਿੱਚ ਗੁਰੂ ਪਾਤਸ਼ਾਹ ਦੇ ਹੁਕਮਤ ਤਹਿਤ ਸੁਤੰਤਰ ਵਿਚਾਰਨ ਦੀ ਨਿਆਰੀ ਰੀਤ ਦੇ ਰੂਪ ਵਿੱਚ ਪ੍ਰਗਟ ਹੋਇਆ ਹੈ ਅਤੇ ਖਾਲਸਾ ਜੀ ਦੇ ਅਕਾਲੀ ਪਾਤਸ਼ਾਹ ਦੇ ਦਾਅਵੇ ਦੇ ਰੂਪ ਵਿੱਚ ਮੌਜੂਦ ਹੈ ਅਤੇ ਜੋ ਸੰਯੁਕਤ ਰਾਸ਼ਟਰ ਦੇ ਵਿਧਾਨ ਅਤੇ ਕੁਮਾਂਤਰੀ ਮਿਆਰਾਂ ਵਿੱਚ ਵੀ ਮੰਨਿਆ ਗਿਆ ਹੈ ਆਪਣਾ ਸਾਂਝਾ ਭੂ-ਇਕ ਸੁਰੱਖਿਅਤ ਕਰ ਨਿਆਰੇ ਰਾਜਨੀਤਿਕ ਢਾਂਚੇ ਅਤੇ ਮੰਜ਼ਲ ਹਾਸਲ ਕਰਨ ਲਈ ਲੋਕਾਂ ਦਾ ਬੁਨਿਆਦੀ ਨੈਤਿਕ ਤੇ ਰਾਜਨੀਤਿਕ ਹੱਕ ਹੈ ਜੋ ਅਮਰ ਪਸੰਦ ਤਰੀਕੇ ਨਾਲ ਇਕੱਠੇ ਹੋ ਕੇ ਸੰਗਠਿਤ ਅਤੇ ਜਾਇਜ਼ ਉਪਰਾਹਿਆਂ ਨਾਲ ਅਪਣਾਇਆ ਜਾ ਸਕਦਾ ਹੈ ਇਹ ਸਭਾ ਇਹ ਗੱਲ ਸਾਂਝੀ ਕਰਦੀ ਹੈ ਕਿ ਗੁਰੂ ਖਾਲਸਾ ਪੰਥ ਨੇ ਭਾਰਤੀ ਯੂਨੀਅਨ ਦੀ ਸੰਵਿਧਾਨਕ ਵਿਵਸਥਾ ਨੂੰ 1950 ਵਿੱਚ ਆਸਵکار ਕਰ ਦਿੱਤਾ ਸੀ ਜਦੋਂ ਸਿੱਖ ਨੁਮਾਇੰਦਿਆਂ ਨੇ ਭਾਰਤੀ ਸੰਵਿਧਾਨ ਦੇ ਮਸੌਦੇ ਉੱਤੇ ਸਹਿਮਤੀ ਨਹੀਂ ਦਿੱਤੀ ਅਤੇ ਹਸਤਾਕਰ ਨਹੀਂ ਕੀਤੇ ਅਤੇ ਉਹਨਾਂ ਤੋਂ ਬਾਅਦ ਚੱਲ ਰਿਹਾ ਸਿੱਖ ਧਾਰਮਿਕ ਰਾਜਨੀਤਿਕ ਸੰਘਰਸ਼ ਭਾਰਤ ਨੂੰ ਇਹ ਵੰਗਾਰ ਪਰਦਾ ਆਇਆ ਹੈ ਕਿ ਸਿੱਖਾਂ ਦੀ ਨਿਆਰੀ ਸਾਂਝੀ ਪਹਿਚਾਣ ਅਤੇ ਸੱਭਿਆਚਾਰਕ ਵਿਲੱਖਣਤਾ ਕਾਇਮ ਰਹੇਗੀ ਇਹ ਸਭਾ ਤੀਜੇ ਘੱਲੂਕਾਰੇ ਜੂਨ 1984 ਅਤੇ ਨਸਲ ਸਿੱਖ ਨਸਲ ਕੋਸ਼ੀ 1984 ਤੋਂ ਬਾਅਦ ਲੜੀ ਗਈ ਖਾੜਕੂ ਲਹਿਰ ਨੂੰ ਸਿੱਖ ਇਤਿਹਾਸ ਦਾ ਇੱਕ ਹੋਰ ਸੁਨਹਿਰਾ ਦੌਰ ਤਸਲੀਮ ਕਰਦੇ ਹੈ ਅਤੇ ਉਹਨਾਂ ਸਮੂਹ ਬੀਬੀਆਂ ਭਾਈਆਂ ਨੂੰ ਨਿਮਰਤਾ ਸਹਿਤ ਸ਼ਰਧਾਂਜਲੀ ਦਿੰਦੇ ਹੈ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਅਨੁਸਾਰ ਹੋਰ ਸਭ ਹਸੀਲੇ ناکਾਮ ਹੋਣ ਜਾਣ ਉਤੇ ਸ਼ਸਤਰ ਦੀ ਵਰਤੋਂ ਕੀਤੀ ਅਤੇ ਇਸ ਲਹਿਰ ਵਿੱਚ ਇੰਡੀਅਨ ਸਟੇਟ ਦੇ ਜ਼ਬਰੀ ਤੰਤਰ ਦੇ ਖਿਲਾਫ ਸ਼ਸਤਰਤਾ ਰੇ ਹੋ ਕੇ ਸੰਗਰਾਮ ਕੀਤਾ ਇਸ ਸਭਾ ਇੰਡੀਅਨ ਸਟੇਟ ਖਿਲਾਫ ਲੜੀ ਜਾ ਰਹੀ ਸ਼ਾਂਤ ਸ਼ਾਂਤਮਈ ਜਨ ਤੱਕ ਤੇ ਗੁਰੀਲਾ ਜੰਗ ਵਿੱਚ ਹਜ਼ਾਰ 9000 ਜਰਨ ਵਾਲੀਆਂ ਅਕਾਇਤ ਸਿਹ ਚੱਲਦਿਆਂ ਵੀ ਡਟੇ ਰਹਿ ਕੇ ਯੋਗਦਾਨ ਪਾਉਣ ਵਾਲੀਆਂ ਬੀਬੀਆਂ ਭਾਈਆਂ ਬਜ਼ੁਰਗਾਂ ਬੱਚਿਆਂ ਤੇ ਪਰਿਵਾਰਾਂ ਦੀ ਕੁਰਬਾਨੀ ਅਡੋਲਤਾ ਤੇ ਸਦਕ ਦਾ ਸਤਕਾਰ ਕਰਦੀ ਹੈ ਇਸ ਸਭਾ ਖਾਲਸਪੁਰ ਦੇ ਰੂਪ ਵਿੱਚ ਇੱਕ ਆਜ਼ਾਦ ਮੁਲਕ ਲਈ ਰਾਜਨੀਤਿਕ ਹੂਟ ਨੀਤਿਕ ਸ਼ਾਂਤਮਈ ਵਿਰੋਧ ਸ਼ਹਾਦਤ ਕੈਦ ਜਲਾਵਤਨੀ ਵਕਾਲਤ ਮਨੁੱਖੀ ਅਧਿਕਾਰਾਂ ਦੀ ਰਾਖੀ ਦਸਤਾਵੇਜ਼ੀਕਰਨ ਅਤੇ ਕਾਨੂੰਨੀ ਤਰੀਕਿਆਂ ਨਾਲ ਜਵਾਬਦੇਹੀ ਦੀ ਮੰਗ ਰਾਹੀ ਯੋਗਦਾਨ ਕਰਨ ਵਾਲਿਆਂ ਦਾ ਵੀ ਸਤਿਕਾਰ ਕਰਦੇ ਹੈ ਇਹ ਸਭਾ ਅੱਜ ਦੇ ਸਮੇਂ ਵਿੱਚ ਇਸ ਲੋੜ ਨੂੰ ਮੰਨਦੀ ਹੈ ਕਿ ਪੰਥ ਪ੍ਰਮਾਣਿਤ ਪੰਚ ਪ੍ਰਧਾਨੀ ਸਾਂਝੀ ਅਗਵਾਹੀ ਪਾਰਦਰਸ਼ੀ ਪ੍ਰਕਿਰਿਆਵਾਂ ਵਾਲੇ ਸਾਂਝੇ ਢਾਂਚੇ ਬਣਨ ਤਾਂ ਜੋ ਰਾਜਨੀਤੀ ਨੂੰ ਦਿਸ਼ਾ ਮਿਲੇ ਵਖਰੇਵੇਂ ਖਤਮ ਹੋਣ ਤੇ ਆਪਸੀ ਏਕਤਾ ਇਤفاق قائم ਹੋਵੇ ਅਤੇ ਭੂਗੋਲਿਕ ਤੇ ਜਥੇਬੰਦਕ ਵਖਰੇਵਿਆਂ ਦੇ ਬਾਵਜੂਦ ਪੰਥਕ ਏਕਤਾ ਬਣੀ ਰਹੇ ਇਹ ਸਭਾ ਫੈਸਲਾ ਕਰਦੇ ਹੈ ਕਿ ਖਾਲਸਾ ਜੀ ਦੇ ਪਾਤਸ਼ਾਹੀ ਦਾਅਵੇ ਅਨੁਸਾਰ ਦੇਸ਼ ਕਾਲ ਘੜਨ ਦੀ ਗੱਲ ਸਹਿਰਦ ਸੰਸਥਾਵਾਂ ਕੁਮਾਂਤਰੀ ਪੱਧਰ ਤੇ ਦਸਤਾਵੇਜ਼ੀਕਰਨ ਅਤੇ ਦੁਨੀਆ ਭਰ ਦੇ ਪੰਥਕ ਹਿੱਸੇਦਾਰਾਂ ਨਾਲ ਵਿਆਪਕ ਸਲਾਹ مشورے ਜਾਰੀ ਅੱਗੇ ਵਿਧਾਏ ਜਾਣਗੇ ਇਸ ਤੋਂ ਅੱਗੇ ਅੱਜ ਦੇ ਇਸ ਸਰਬੱਤ ਖਾਲਸਾ ਯਾਦਗਾਰੀ ਦਿਹਾੜੇ ਦੀ ਸਭਾ ਦੇ ਫੈਸਲੇ ਮੈਂ ਆਪ ਸਾਰ ਸੰਗਤਾਂ ਦੇ ਸਾਹਮਣੇ ਰੱਖਣ ਲੱਗਾ ਜਿਸ ਜਿਸ ਫੈਸਲੇ ਦੇ ਉੱਤੇ ਵਿਚਾਰਾਮ ਦੇ ਕੇ ਮੈਂ ਰੁਕਾਂਗਾ ਸੰਗਤੀ ਰੂਪ ਦੇ ਵਿੱਚ ਉਸ ਦੀ ਪ੍ਰਵਾਨਗੀ ਜਿਹੜੀ ਆ ਤੁਸੀਂ ਦੇ ਸਕਦੇ ਹੋ ਪਹਿਲਾ ਮੌਜੂਦਾ ਜੁਗ ਲਈ ਸਰਬੱਤ ਖਾਲਸਾ ਤੇ ਗੁਰਮਤਾ ਦਾ ਵਿਦੇਵਕ ਟਾਂਚਾ ਤਿਆਰ ਕੀਤਾ ਜਾਵੇ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਇਹ ਪੰਥਕ ਸਭਾ ਸੰਸਾਰ ਭਰ ਦੇ ਪੰਥ ਪ੍ਰਸਤ ਜਥਿਆਂ ਤੇ ਸੰਸਥਾਵਾਂ ਨਾਲ ਸਲਾਹ مشورہ ਕਰਕੇ ਖਾਲਸਾ ਪੰਥ ਦੇ ਸਾਹਮਣੇ ਸਰਬੱਤ ਖਾਲਸਾ ਅਤੇ ਗੁਰਮਤਾ ਸੰਸਥਾਵਾਂ ਦੇ ਵਿਧੀ ਵਿਧਾਨ ਦਾ ਮਸੌਦਾ ਖਾਕਾ ਰੱਖੇਗੀ ਤਾਂ ਕਿ ਖਾਲਸਾ ਪੰਥ ਵਿੱਚ ਇਸ ਗੱਲ ਉੱਤੇ ਸਾਂਝੀ ਸਹਿਮਤੀ ਬਣਾਈ ਜਾ ਸਕੇ ਕਿ ਅੱਜ ਦੇ ਸਮੇਂ ਵਿੱਚ ਸਰਬੱਤ ਖਾਲਸਾ ਕਿਵੇਂ ਬੁਲਾਇਆ ਅਤੇ ਚਲਾਇਆ ਜਾਵੇ ਜਿਸ ਤਹਿਤ ਖਾਲਸਾਈ ਰਵਾਇਤਾਂ ਦੇ ਅਸੂਲਾਂ ਮੁਤਾਬਕ ਭਾਗੀਦਾਰੀ ਤੇ ਨਮਾਇੰਦੀ ਪੈਮਾਨੇ ਵਿਚਾਰ ਵਟਾਂਦਰਾ ਫੈਸਲਾ ਕਰਨ ਦੀ ਪ੍ਰਕਿਰਿਆ ਸੰਸਥਾਗਤ ਸੁਰੱਖਿਆ ਪ੍ਰਬੰਧ ਪਾਰਦਰਸ਼ਤਾ ਦੇ ਮਿਆਰ ਅਤੇ ਗੁਰਮਤਿ ਨੂੰ ਲਾਗੂ ਕਰਨ ਲਈ ਕਰਨ ਅਤੇ ਉਸ ਦੀ ਸਮੀਖਿਆ ਕਰਨ ਦੇ ਸਤਕਾਰਤ ਟੰਗ ਮਿੱਥੇ ਜਾਣ। ਗੁਰੂ ਨਾਨਕ ਸਾਹਿਬ ਜੀ। ਇਸ ਸਭਾ ਦਾ ਦੂਸਰਾ ਫੈਸਲਾ 29 ਅਪ੍ਰੈਲ ਦੇ ਖਾਲਸਾਤਨ ਐਲਾਨ ਨਾਮੇ ਦੀ 40ਵੀਂ ਵਰੇਗੰਡ ਮੌਕੇ ਨਵਾਂ ਨੀਤੀ ਦਸਤਾਵੇਜ਼ ਸਿੱਖ ਜਗਤ ਦੇ ਸਨਮੁਖ ਰੱਖਿਆ ਜਾਵੇਗਾ। ਅਪ੍ਰੈਲ 1986 ਨੂੰ ਸਾਡੇ ਖਾਲਸਤਾਨੀ ਭਰਾਵਾਂ ਨੇ ਸਾਡੇ ਆਜ਼ਾਦੀ ਲਈ ਸਿੱਧੀ ਜਦੋਜਹ ਦਾ ਐਲਾਨ ਕੀਤਾ ਸੀ ਜੋ ਸਿੱਖ ਸੰਘਰਸ਼ ਵਿੱਚ ਇੱਕ ਮੀਲ ਪੱਥਰ ਸਾਬਤ ਹੋਇਆ ਅਸੀਂ ਇਸ ਐਲਾਨਨਾਮੇ ਦੀ 40ਵੀ ਵਰੇਗੰਡ 29 ਅਪ੍ਰੈਲ 2026 ਨੂੰ ਪੰਥਕ ਪੱਧਰ ਉੱਤੇ ਮਨਾਵਾਂਗੇ ਅਤੇ ਇਸ ਤੋਂ ਬਾਅਦ ਹਰ ਸਾਲ 29 ਅਪ੍ਰੈਲ ਨੂੰ ਇਸੇ ਤਰ੍ਹਾਂ ਯਾਦਗਾਰੀ ਤੌਰ ਤੇ ਮਨਾਇਆ ਜਾਏਗਾ ਤਾਂ ਜੋ ਪੰਜਾਬ ਦੇ ਲੋਕਾਂ ਅਤੇ ਦੁਨੀਆ ਨੂੰ ਸਿੱਧਾ ਤੇ ਸਾਫ਼ ਸੁਨੇਹਾ ਜਾਵੇ ਕਿ ਅ ਸੀ ਆਪਣਾ ਰਾਜ ਮੁੜ ਪ੍ਰਾਪਤ ਕਰਨ ਦੇ ਤਾਂਗ ਰੱਖਦੇ ਹਾਂ ਤੇ ਇਸ ਲਈ ਯਤਨਸ਼ੀਲ ਹਾਂ ਅਤੇ ਖਾਲਸਾਤਾਨ ਦੀ ਕਾਇਮੀ ਬਾਬਾ ਬੰਦਾ ਸਿੰਘ ਬਹਾਦਰ ਦੇ ਰਾਜ ਮਿਸਲ ਕਾਲ ਦੇ ਦਲ ਖਾਲਸਾ ਦੇ ਰਾਜ ਪ੍ਰਬੰਧ ਅਤੇ ਮਹਾਰਾਜਾ ਰਣਜੀਤ ਸਿੰਘ ਦੀ ਅਗਵਾਹੀ ਵਾਲੀ ਸਰਕਾਰੇ ਖਾਲਸਾ ਦੀ ਲੜੀ ਦਾ ਹਿੱਸਾ ਹੋਵੇਗਾ ਇਸ ਤਹਿਤ ਖਾਲਸਾਤਾਨ ਐਲਾਨ ਨਾਮੇ ਦੀ 40ਵੀਂ ਵਰੇਗੰਢ ਮੌਕੇ ਬੀਤੇ 40 ਸਾਲਾਂ ਦੇ ਸੰਘਰਸ਼ ਦੇ ਤਜਰਬੇ ਅਯੋਕ ਦੇ ਪੰਥਕ ਅਤੇ ਕੁਮਾਂਤਰੀ ਹਲਾਤਾ ਨੂੰ ਧਿਆਨ ਵਿੱਚ ਰੱਖਦਿਆਂ ਖਾਲਸਪਤਾਨ ਦੇ ਹਾਮੀ ਸਿੱਖ ਜਥਿਆਂ ਜਥੇਬੰਦੀਆਂ ਸੰਸਥਾਵਾਂ ਆਦ ਨਾਲ ਤਾਲਮੇਲ ਕਰਕੇ ਖਾਲਸਪਤਾਨ ਦੇ ਸੰਘਰਸ਼ ਦੀ ਪੁਵਿਕਤ ਰਣਨੀਤੀ ਬਾਰੇ ਇੱਕ ਸਾਂਝਾ ਨੀਤੀ ਦਸਤਾਵੇਜ਼ ਤਿਆਰ ਕਰਕੇ ਸਿੱਖ ਸੰਗਤ ਦੇ ਸਾਹਮਣੇ ਪੇਸ਼ ਕੀਤਾ ਜਾਵੇਗਾ ਪਲਸਤਾਨ ਅਲਾਨ ਨਾਮੇ ਦਿਹਾੜੇ ਤੋਂ ਇਲਾਵਾ ਜੋ ਇਸ ਸਭਾ ਦੇ ਪ੍ਰਣ ਨੇ ਮੈਂ ਉਹ ਆਪ ਸਾਹਮਣੇ ਸੰਗਤ ਦੇ ਸਾਹਮਣੇ ਰੱਖਣ ਲਗਾ ਸਰਬੱਤ ਖਾਲਸਾ ਯਾਦਗਾਰੀ ਦਿਵਸ ਦੀ ਸਭਾ ਇਹ ਪ੍ਰਣ ਕਰਦੀ ਹੈ ਕਿ ਪੰਜਾਬ ਲਈ ਪ੍ਰਭੂ ਸਤਾ ਸੰਪਨ ਸੁਤੰਤਰ ਰਾਜ ਨਾਲ ਵਚਨਬੱਧਾ ਪਹਿਲਾ ਸਾਡਾ ਪ੍ਰਣ ਇਹ ਹੈ ਕਿ ਪੰਜਾਬ ਲਈ ਪ੍ਰਭੂ ਸਤਾ ਸੰਪਨ ਸੁਤੰਤਰ ਰਾਜ ਨਾਲ ਵਚਨਬੱਧਾ ਇਹ ਸਭਾ ਪੰਜਾਬ ਦੇ ਇੱਕ ਪ੍ਰਭੂ ਸਤਾ ਸੰਪੰਨ ਰਾਜ ਦੀ ਸਿਆਸੀ ਮੰਜਲ ਲਈ ਆਪਣੀ ਵਚਨਬੱਤਾ ਦਰਹਾਉਂਦੇ ਹੈ ਅਤੇ ਇਸ ਨੂੰ ਮਜਬੂਤਾ ਸਮੇਂ ਵਿੱਚ ਖਾਲਸਤਾਨ ਕਿਹਾ ਜਾਂਦਾ ਹੈ। ਬੋਲੇ ਓ ਨਹਾਵਾਸ ਦੀਓ ਇੱਕ ਐਸਾ ਰਾਜ ਢਾਂਚਾ ਜੋ ਰਾਜ ਦੇ ਸਿੱਖ ਸੰਕਲਪ ਭਾਗ ਗੁਰਮਤ ਦੇ ਆਸ਼ੇ ਅਸੂਲਾਂ ਉੱਤੇ ਆਧਾਰਿਤ ਹੋਵੇਗਾ। ਇਨਸਾਫ ਸਵੈਮਾਨ ਅੰਤਰ ਆਤਮਾ ਦੇ ਆਜ਼ਾਦੀ ਦੇਵੇ ਅਤੇ ਸਭਨਾਂ ਦਾ ਭਲਾ ਕਰੇ ਅਤੇ ਜੋ ਅਸੂਲ ਆਧਾਰਿਤ ਰਾਜ ਪ੍ਰਬੰਧ ਦੇ ਸਿੱਖ ਆਦਰਸ਼ ਨਾਲ ਮੇਲ ਖਾਂਦਾ ਹੋਵੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਅੱਜ ਦੀ ਸਭਾ ਦੀ ਆਖਰੀ ਬਚਨ ਬਾਤਾਂ ਨੌਜਵਾਨਾਂ ਦੇ ਹੱਥ ਬਾਗਡੌਰ ਸੌਂਪਣਾ ਇਹ ਸਭਾ ਪੰਥਕ ਜज्ਬੇ ਅਤੇ ਸਮਰਪਿਤ ਨੌਜਵਾਨਾਂ ਨੂੰ ਇਨਕਲਾਬੀ ਸਿੱਖ ਰਾਜਨੀਤੀ ਦੇ ਅਗਵਾਈ ਦੇ ਮੋਰਚੇ ਉੱਤੇ ਲਿਆਂਦੇ ਜਾਣ ਦਾ ਐਲਾਨ ਕਰਦੇ ਹੈ ਜੋ ਸਾਂਝੇ ਉਪਰਾਲਿਆਂ ਨਾਲ ਉਪਰੇ ਤੇ ਇਸ ਤੇ ਜਿਸ ਦੀ ਰਹਿਨਮਾਈ ਉਹ ਕਰਨ ਜੋ ਹੋਂਦ ਤੱਕ ਸੰਘਰਸ਼ ਦੀ ਅਗਵਾਈ ਵਿੱਚ ਯੋਗਦਾਨ ਪਾ ਰਹੇ ਹਨ ਬੋਲੇ ਸੋ ਨਿਹਾਲ